ਇਨਕਲਾਬ ਜਿੰਦਾਬਾਦ।
ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇਂ ਹੈ। ਇਹਨਾਂ ਸਤਰਾਂ ਦਾ ਇਸਤੇਮਾਲ ਸ਼ਹੀਦ ਭਗਤ ਸਿੰਘ ਨੇ ਕੀਤਾ ਗਿਆ ਸੀ। ਅੱਜ ਉਹਨਾਂ ਦੀ 93 ਸ਼ਹੀਦੀ ਦਿਹਾੜੇ ਮੌਕੇ ਸੰਗਰੂਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤਰਵਿੰਦਰ ਸਿੰਘ ਦੁੱਲਟ ਦੀ ਅਗਵਾਈ ਦੇ ਵਿੱਚ ਸ਼ਰਧਾ ਦੇ ਫੁੱਲ ਅਰਪਣ ਕੀਤੇ ਜਾ ਰਹੇ ਨੇ। ਤੁਸੀਂ ਵੇਖ ਵੀ ਸਕਦੇ ਹੋ ਤਸਵੀਰਾਂ ਦੇ ਵਿੱਚ ਭਗਤ ਸਿੰਘ ਦੇ 93 ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਰਧਾ ਦੇ ਫੁੱਲ ਅਰਪਣ ਕੀਤੇ ਜਾ ਰਹੇ ਨੇ। ਗੱਲ ਕਰ ਲੈਂਦੇ ਹਾਂ, ਪ੍ਰਧਾਨ ਜੀ ਖੜੇ ਨੇ। ਪ੍ਰਧਾਨ ਜੀ, ਅੱਜ 93 ਸ਼ਹੀਦੀ ਦਿਹਾੜੇ ਮੌਕੇ ਸ਼ਰਧਾ ਦੇ ਫੁੱਲ ਅਰਪਣ ਕਰਨ ਆਏ ਹੋ।
ਸਿੱਧੂ ਸਾਹਿਬ, ਅੱਜ ਅਸੀਂ ਇਹ 93 ਸ਼ਹੀਦੀ ਦਿਹਾੜਾ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ, ਉਹਨਾਂ ਨੂੰ ਅਸੀਂ ਬੀਜੇਪੀ ਪਾਰਟੀ ਵੱਲੋਂ ਸਾਡੀ ਟੀਮ ਆਈ ਆ ਸਾਰੀ ਸਮੁੱਚੀ, ਅਸੀਂ ਸ਼ਰਧਾ ਦੇ ਫੁੱਲ ਅੱਜ ਅਰਪਿਤ ਕਰਨ ਆਏ ਹਾਂ, ਤਾਂ ਜੋ ਇਹਨਾਂ ਦੀ ਬਦੌਲਤ, ਜੋ ਅਸੀਂ ਇਹ ਸ਼ਹੀਦਾਂ ਦੀ ਬਦੌਲਤ ਅਸੀਂ ਆਜ਼ਾਦੀ ਦੀ ਨਿੱਘ ਮਾਣ ਰਹੇ ਹਾਂ। ਆਜ਼ਾਦੀ ਦਾ ਜਿਹੜਾ ਇਹਨਾਂ ਨੇ ਚੱਕਿਆ ਸੀ ਬੀੜਾ, ਉਹ ਪੂਰਾ ਹੋਇਆ ਸੀਗਾ। ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਇਹਨਾਂ ਨੂੰ ਭੁੱਲਣ ਨਾ, ਸਦਾ ਯਾਦ ਰੱਖਣ, ਤਾਂ ਜੋ ਹਰ ਇੱਕ ਦੇਸ਼ ਵਾਸੀ, ਪੰਜਾਬ ਵਾਸੀ, ਹਰ ਨੌਜਵਾਨ ਨੂੰ ਸੇਧ ਮਿਲੇ ਇਹਨਾਂ ਤੋਂ, ਉਹਨਾਂ ਤੇ ਮਨਾਂ 'ਚ ਵੱਸਦੇ ਰਹਿਣ। ਆਉਣ ਵਾਲੇ ਸਮੇਂ 'ਚ ਕਦੇ ਇਹੀ ਜਿਹੀ ਦੇਸ਼ 'ਤੇ ਕੋਈ ਸਮੱਸਿਆ ਨਾ ਪਵੇ, ਇਹਦੇ ਲਈ ਹਮੇਸ਼ਾ ਸਾਡੇ ਦੇਸ਼ ਵਾਸੀ ਤਿਆਰ ਰਹਿਣ। ਇਸ ਕਰਕੇ ਅਸੀਂ ਅੱਜ ਸਾਰੇ ਰਲ ਕੇ ਇੱਥੇ ਇਹਨਾਂ ਸ਼ਹੀਦਾਂ ਦਾ ਦਿਹਾੜਾ ਮਨਾਉਣ ਆਏ ਹਾਂ ਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਹੈ ਪ੍ਰਵਿੰਦਰ ਸਿੰਘ ਜੀ।
ਪਰਮਿੰਦਰ, ਨੌਜਵਾਨ ਹੋ, ਅੱਜ ਫੁੱਲ ਅਰਪਣ ਕਰਨ ਆਏ ਹੋ ਸ਼ਹੀਦ ਭਗਤ ਸਿੰਘ ਨੂੰ, ਕੀ ਬੋਲਣਾ ਚਾਹੁੰਦੇ ਹੋ ਇਹਦੇ ਤੇ?
ਦੇਖੋ, ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਅੱਜ 23 ਮਾਰਚ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ, ਅੱਜ ਉਹਨਾਂ ਦਾ ਸ਼ਹੀਦੀ ਦਿਵਸ ਆ ਅਤੇ ਅਸੀਂ ਉਹਨਾਂ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਸਾਡੀ ਸਾਰੀ ਬੀਜੇਪੀ ਦੀ ਟੀਮ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਧਰਮਿੰਦਰ ਸਿੰਘ ਦੁਲਟ ਜੀ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਟ ਕਰਨ ਆਏ ਗਏ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਨੂੰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਇਹਨਾਂ ਦਾ ਇੱਕ ਅਹਿਮ ਯੋਗ ਸਾਡੇ ਦੇਸ਼ ਦੇ ਲਈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਰਿਹਾ ਅਤੇ ਅਸੀਂ ਸਾਰੇ ਹੀ ਸੰਗਰੂਰ ਦੇ ਸਾਡੇ ਬੀਜੇਪੀ ਦੀ ਜਿੰਨੀ ਵੀ ਟੀਮ ਹੈ, ਸਾਰੇ ਅਸੀਂ ਇਕੱਠੇ ਹੋ ਕੇ ਅੱਜ ਸ਼ਰਧਾ ਦੇ ਫੁੱਲ ਉਹਨਾਂ ਦੇ ਚਰਨਾਂ 'ਚ ਭੇਟ ਕਰਨ ਆਏ ਹਾਂ।
ਜੀ ਬਿਲਕੁਲ। ਮਾਸਟਰ ਜੀ, ਕਿਸ ਤਰ੍ਹਾਂ ਵੇਖਦੇ ਹੋ, 93 ਸਾਲ ਹੋ ਗਏ ਸ਼ਹੀਦ ਹੋਏ ਨੂੰ, ਅੱਜ ਸ਼ਰਧਾ ਦੇ ਫੁੱਲ ਅਰਪਣ ਕੀਤੇ ਨੇ?
ਹਾਂ, ਸਰਦਾਰ ਭਗਤ ਸਿੰਘ ਜੀ ਇਹ ਸਾਡੀ ਕੌਮ ਦੇ ਮਹਾਨ ਸ਼ਹੀਦ ਨੇ। ਇਹਨਾਂ ਦੇ ਸਦਕਾ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ। ਸਾਰੇ ਵਿਸ਼ਵ 'ਚ ਅਸੀਂ ਜਿੱਥੇ ਮਰਜ਼ੀ ਘੁੰਮ ਸਕਦੇ ਹਾਂ। ਅੱਗੇ ਤਾਂ ਸਾਡਾ ਜਿਹੜਾ ਕੰਮ ਸੀ ਇਹ ਬਹੁਤਾ ਵਧੀਆ ਨਹੀਂ ਸੀ ਪਤਾ। ਉਦੋਂ ਬਾਅਦ ਜਦੋਂ ਆਜ਼ਾਦੀ ਮਿਲਣ ਤੋਂ ਬਾਅਦ ਸਾਡਾ ਜਿਹੜਾ ਕੰਮ ਆ ਸਾਡੇ ਦੇਸ਼ ਦਾ, ਇਹ ਬਹੁਤ ਉਚਾਈਆਂ ਵੱਲ ਗਿਆ। ਅੱਜ ਅਸੀਂ ਇਹਨਾਂ ਸਦਕਾ ਅਸੀਂ ਆਜ਼ਾਦ ਹਾਂ। ਭਗਤ ਸਿੰਘ ਜੀ ਨੇ ਜਿਹੜੇ ਸਾਡੇ ਪ੍ਰੇਰਨਾ ਸਰੋਤ ਨੇ ਨੌਜਵਾਨ ਤਬਕੇ ਦੇ। ਜਦੋਂ 23 ਮਾਰਚ ਦਾ ਦਿਨ ਨੇੜੇ ਆਉਂਦਾ ਤਾਂ ਸਾਡੇ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਦਾ ਖੂਨ ਖੌਲਣ ਲੱਗ ਜਾਂਦਾ। ਇਸ ਕਰਕੇ ਅਸੀਂ ਅੱਜ ਇਹਨਾਂ ਨੂੰ ਨਮਨ ਕਰਨ ਆਏ ਹਾਂ, ਨਮਸਕਾਰ ਕਰਨ ਆਏ ਹਾਂ, ਫੁੱਲ ਮਾਲਾਂ ਚੜਾਈਆਂ ਨੇ ਤਾਂ ਕਿ ਇਹ ਜਿਹੜੀ ਰੀਤ ਆ ਸਾਡੇ ਦੇਸ਼ ਦੇ ਵਿੱਚ ਚੱਲਦੀ ਰਹੇ।
ਬਿਲਕੁਲ, ਜੋ ਆਗੂ ਨੇ ਉਹਨਾਂ ਦਾ ਕਹਿਣਾ ਕਿ ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜੇ ਮੌਕੇ ਸ਼ਰਧਾ ਦੇ ਫੁੱਲ ਅਰਪਣ ਕੀਤੇ ਗਏ ਨੇ। ਉੱਥੇ ਹੀ ਉਹਨਾਂ ਨੇ ਆਖਿਆ ਕਿ ਇਹਨਾਂ ਦੀ ਬਦੌਲਤ ਹੀ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।